सत्ता क्या होती है?
सत्ता, सत्ता यानी ताकत।
ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ, ਇੱਕ ਫਿਲਮ ਰਿਲੀਜ਼ ਹੋਈ ਐਮਰਜੈਂਸੀ। ਐਮਰਜੈਂਸੀ ਨਾਲ ਬਹੁਤ ਚਿਰ ਦਾ ਬਵਾਲ ਜੁੜਿਆ ਹੋਇਆ ਸੀਗਾ। ਪਹਿਲਾਂ ਕਹਿੰਦੇ ਸੀ ਇਹ ਰਿਲੀਜ਼ ਨਹੀਂ ਹੋਣ ਦੇਣੀ, ਡੇਟ ਆਈ, ਰਿਲੀਜ਼ ਨਹੀਂ ਹੋਈ, ਉਦੋਂ ਬੈਨ ਹੋ ਗਈ। ਕਹਿੰਦੇ ਬੈਨ ਬੂਨ ਕੋਈ ਨਹੀਂ ਸੀ, ਜੇ ਉਦੋਂ ਪ੍ਰੋਪਰ ਰਿਲੀਜ਼ ਕਰਨੀ ਹੁੰਦੀ ਤਾਂ ਬਹੁਤ ਜਗ੍ਹਾ ਪੋਸਟਰ ਲੱਗਦੇ, ਬਹੁਤ ਕੁਝ ਹੁੰਦਾ, ਜਿੱਦਾਂ ਕਿ ਹੁਣ ਸ਼ਹਿਰ ਦੇ ਵਿੱਚ ਹੋ ਰਿਹਾ। ਪਰ ਉਹਨਾਂ ਨੇ ਇੱਕ ਘੋਖਿਆ ਸੀ ਪੰਜਾਬੀਆਂ ਨੂੰ, ਟ੍ਰੇਲਰ ਛੱਡ ਦਿੱਤਾ, ਲੋਕਾਂ ਨੇ ਰੌਲਾ ਪਾ ਲਿਆ ਤੇ ਫਿਲਮ ਬੈਨ ਹੋ ਗਈ, ਬੰਦ ਹੋ ਗਈ। ਉਹਦੇ ਵਿੱਚੋਂ ਹੁਣ ਸੀਨ ਐਡਿਟ ਕਰਕੇ ਦੁਬਾਰਾ ਫਿਲਮ ਰਿਲੀਜ਼ ਹੋ ਰਹੀ ਹੈ ਪੰਜਾਬ ਦੇ ਵਿੱਚ। ਫਿਰ ਐਸਜੀਪੀਸੀ ਵਾਲੇ ਜਿਹੜੇ ਬੰਦੇ ਰੌਲਾ ਪਾ ਰਹੇ ਆ ਕਿ ਇਹ ਫਿਲਮ ਬੰਦ ਕੀਤੀ ਜਾਵੇ, ਬੈਨ ਕੀਤੀ ਜਾਵੇ, ਤੇ ਉਹਨਾਂ ਭਰਾਵਾਂ ਨੂੰ ਬੇਨਤੀ ਹੈ ਵੀ ਉਹਨੇ ਜਿੱਥੇ ਰੌਲਾ ਪਾਉਣਾ ਉੱਥੇ ਤਾਂ ਉਹ ਪਾ ਨਹੀਂ ਰਹੇ। ਐਸਜੀਪੀਸੀ ਵਾਲੇ ਜਾਂ ਸਿੰਘ ਬੰਦੇ, ਜੇ ਉਹਨਾਂ ਨੂੰ ਰੌਲਾ ਕਿੱਥੇ ਪਾਉਣਾ ਚਾਹੀਦਾ ਉਹ ਵੀ ਵੇਰਵਾ ਦੱਸਦਾ ਤੇ ਇਸ ਫਿਲਮ ਦਾ ਵੇਰਵਾ ਦੱਸਦਾ ਕਿ ਇਹ ਇਮੋਸ਼ਨਲੀ ਹੋ ਕੇ ਕੰਗਣਾ ਰਣੌਤ ਉੱਪਰ ਤੋਂ ਕਿੱਥੇ ਥੱਲੇ ਤੱਕ ਗਈ ਹੈ। ਤੇ ਨੰਬਰ ਦੋ ਤੇ ਜਿਹੜਾ ਦਿਲਜੀਤ ਦੋਸਾਂਝ ਹੈ ਤੇ ਕੰਗਣਾ, ਸਾਰੇ ਅੰਦਰੋਂ ਇੱਕ ਹੀ ਨੇ। ਉਹ ਕਿਵੇਂ, ਤੁਸੀਂ ਆਪ ਸਮਝੋ, ਸਿਆਣੇ ਹੋ। ਤੁਹਾਨੂੰ ਭੇਡ ਚਾਲ ਦੇ ਤਰੀਕੇ ਨਾਲ ਮਗਰ ਲਾਇਆ ਹੋਇਆ, ਮਗਰ ਨਾ ਲੱਗੋ, ਆਪ ਦਾ ਦਿਮਾਗ ਲਾਓ। ਦੇਖੋ, ਫਿਲਮ ਜਿਹੜੀ ਕੰਗਣਾ ਦੀ ਇਹ ਆਈ ਹੈ ਐਮਰਜੈਂਸੀ, ਪਹਿਲਾਂ ਤਾਂ ਇਹਦੀ ਗੱਲ ਸ਼ੁਰੂ ਕਰੀਏ, ਇੱਕ ਬੱਚੇ ਤੋਂ ਸ਼ੁਰੂ ਹੁੰਦੀ ਹੈ ਫਿਲਮ। ਬੱਚੇ ਦਾ ਦਿਖਾਇਆ ਜਾਂਦਾ ਕਿ ਬੱਚੇ ਨੂੰ ਪਹਿਲਾਂ ਤੋਂ ਹੀ ਬਹੁਤ ਨਫ਼ਰਤ ਨਾਲ ਦੇਖਿਆ ਜਾਂਦਾ ਤੇ ਜਦੋਂ ਬੱਚਾ ਪਿਓ ਨਾਲੋਂ ਵਧੀਆ ਕੰਮ ਕਰ ਜਾਂਦਾ, ਸਿਆਸਤ ਵਿੱਚ ਦੱਸਿਆ ਜਾਂਦਾ ਕਿ ਸਿਆਸਤ ਕਿੰਨੀ ਗੰਦੀ ਹੈ, ਤੇ ਪਿਓ ਉਸ ਕੁੜੀ ਤੋਂ ਲੱਗਣ ਲੱਗ ਪੈਂਦਾ। ਤੇ ਉਹ ਫਿਲਮ ਜਿਹੜੀ ਹੈ ਉਹਦੇ ਵਿੱਚ ਜੇ ਕਹੀਏ ਡਾਇਰੈਕਸ਼ਨ, ਡਾਇਰੈਕਸ਼ਨ ਪਹਿਲਾਂ ਨਾਲੋਂ, ਕੰਗਣਾ ਦੀਆਂ ਪਹਿਲੀਆਂ ਫਿਲਮਾਂ ਨਾਲੋਂ ਡਾਇਰੈਕਸ਼ਨ ਥੋੜ੍ਹੀ ਜਿਹੀ ਢਿੱਲੀ ਆ। ਢਿੱਲੀ ਕੀ ਆ ਬਈ, ਇਹੀ ਗਲਤੀ ਬਹੁਤ ਵੱਡੇ ਵੱਡੇ ਡਾਇਰੈਕਟਰ ਕਰਦੇ ਆ ਕਿ ਪਹਿਲੇ ਟਾਈਮਾਂ ਦੇ ਵਿੱਚ ਗੱਡੀ ਦੇ ਜਿਹੜੇ ਮੋਹਰਲੀਆਂ ਲਾਈਟਾਂ ਅੱਧੀਆਂ ਕਾਲੀਆਂ ਹੁੰਦੀਆਂ ਸੀ। ਇਹ ਦੇਖੋ, ਇਹਦੇ ਵਿੱਚ ਵੀ ਕਾਲੀਆਂ ਨਹੀਂ ਕੀਤੀ ਤੇ ਚਮਕੀਲਾ ਆਈ ਸੀ, ਚਮਕੀਲਾ ਵਿੱਚ ਵੀ ਨਹੀਂ ਸੀ ਕੀਤੀਆਂ। ਚਮਕੀਲਾ ਵੀ ਬਹੁਤ ਵੱਡੇ ਲੈਵਲ ਦੀ ਸੀ ਤੇ ਚਮਕੀਲੇ ਵਾਲਾ ਕਰੈਕਟਰ ਵੀ ਕੀ ਕਰ ਰਿਹਾ ਸੀ, ਉਹ ਐਕਟਰ ਨੂੰ ਕੀ ਕਰਦਿਆਂ ਦਿਖਾਇਆ ਸੀ, ਉਹਨੇ ਵੀ ਪੰਜਾਬੀਆਂ ਨੂੰ ਬਦਨਾਮ ਕੀਤਾ ਸੀ। ਜੇ ਤੁਸੀਂ ਇੱਧਰਲੇ ਪਾਸੇ ਕੰਗਣਾ ਦੀ ਗੱਲ ਕਰੋ ਤੇ ਕੰਗਣਾ ਵੀ ਪੰਜਾਬੀਆਂ ਨੂੰ ਬਦਨਾਮ ਹੀ ਕਰ ਰਹੀ ਹੈ। ਮਤਲਬ ਆਪਾਂ ਕਹਿੰਦੇ ਦੋਨੇ ਹੀ ਅਲੱਗ-ਅਲੱਗ ਨੇ, ਲੜਦੇ ਨੇ ਨਾ, ਕੁਛ ਨਹੀਂ, ਇਹਨਾਂ ਦਾ ਐਗਰੀਮੈਂਟ ਹੁੰਦਾ ਹੈ, ਕੰਪਨੀਆਂ ਗੱਲ ਕਰਦੀਆਂ, ਜਿੰਨਾ ਚਿਰ ਇਹਨਾਂ ਨੇ ਬੋਲਣਾ ਉਹ ਬੋਲਦੇ ਆ ਇੱਕ ਦੂਜੇ ਦੇ ਖਿਲਾਫ, ਅੰਦਰ ਖਾਤੇ ਇੱਕ ਹੀ ਹੁੰਦੇ ਆ। ਇਹ ਸਿਰਫ ਆਮ ਪਬਲਿਕ ਨੂੰ ਨਹੀਂ ਪਤਾ, ਉਹ ਗੱਲਾਂ ਮੈਂ ਤੁਹਾਡੇ ਤੱਕ ਸ਼ੇਅਰ ਕਰ ਰਿਹਾ। ਕੋਈ ਪਿੱਛੇ ਜਿਹੇ ਕੋਈ ਗੱਡੀ ਸੀਗੀ, ਉਹ ਰਿਲੀਜ਼ ਜਦੋਂ ਆਈ ਆ ਤੇ ਰਿਲੀਜ਼ ਕਹਿ ਕਹਿਣ ਲੱਗਿਆ ਸੀ ਮੈਂ, ਉਹ ਗੱਡੀ ਜਦੋਂ ਆਈ ਹੈ ਤੇ ਸਿੰਗਰਾਂ ਐਕਟਰਾਂ ਦੇ ਨਾਲ ਗੱਲ ਹੋ ਗਈ ਵੀ ਇਹ ਗੱਡੀ ਰੱਖੋ, ਮਹੀਨਾ ਲੈ ਕੇ ਤੁਸੀਂ ਘੁੰਮੋ ਤੇ ਹੋਰ ਗੱਡੀ ਨਹੀਂ ਘੁੰਮਣੀ, ਤੇ ਗੱਡੀ ਫ੍ਰੀ ਦਿੱਤੀ ਗਈ ਸੀ। ਉਦਾਂ ਹੀ ਇਹ ਸਿਸਟਮ ਹੁੰਦਾ, ਲੇਕਿਨ ਆਮ ਪਬਲਿਕ ਸਮਝਦੀ ਨਹੀਂ, ਇਹਨੂੰ ਸਮਝਿਆ ਕਰੋ। ਤੇ ਇਸ ਫਿਲਮ ਦੇ ਵਿੱਚ ਸੈਮ ਬਹਾਦਰ ਇੱਕ ਕਰੈਕਟਰ ਜਿਹੜਾ ਕਿ ਪਹਿਲਾਂ ਤੋਂ ਬਹੁਤ ਜ਼ਬਰਦਸਤ ਸੀ, ਪੰਜਾਬੀ ਕਰੈਕਟਰ। ਇਹ ਕਰੈਕਟਰ ਜਿਹੜਾ ਹੈ ਅੱਜ ਵਿੱਕੀ ਕੌਸ਼ਲ ਨੇ ਬਹੁਤ ਵਧੀਆ ਨਿਭਾਇਆ ਸੀ। ਇਸ ਫਿਲਮ ਦੇ ਵਿੱਚ ਵੀ ਸੈਮ ਬਹਾਦਰ ਦਿਖਾਉਣਾ ਪੈਣਾ ਸੀ ਜੇ ਇੰਦਰਾ ਦਾ ਦੌਰ ਦਿਖਾਉਣਾ ਸੀ।
ਉਹ ਕਰੈਕਟਰ ਕੀਤਾ ਹੈ ਜੀ ਸ- ਮਿਲਿੰਦ ਸੋਮਨ ਨੇ, ਪਰ ਓਨਾ ਵਧੀਆ ਉਹ ਨਹੀਂ ਕਰੈਕਟਰ ਪਾ ਕਰ ਸਕੇ ਜਿੰਨਾ ਕਿ ਵਿੱਕੀ ਕੌਸ਼ਲ ਨੇ ਕੀਤਾ। ਤੇ ਇੰਦਰਾ ਦੇ ਜਿਹੜੀ ਰਾਜਨੀਤੀ ਸੀ ਜਾਂ ਉਹਨੂੰ ਬਹੁਤ ਐਂਡ 'ਚ ਕਮਜ਼ੋ- ਵਿੱਚ ਜਿਹਾ ਜਾ ਕੇ ਕਮਜ਼ੋਰ ਦਿਖਾਇਆ ਗਿਆ, ਤੇ ਭਾਜਪਾ ਨੂੰ ਸਟੈਂਡ ਕਰਨ ਲਈ ਇਮੋਸ਼ਨਲੀ ਇਹ ਜੁੜੀ ਮੈਡਮ ਕੰਗਣਾ ਰਣੌਤ। ਤੇ ਇਮੋਸ਼ਨਲੀ ਬੰਦਾ ਜਦੋਂ ਵੀ ਕਿਸੇ ਨਾਲ ਜੁੜਦਾ, ਸਾਹਮਣੇ ਵਾਲੇ ਇਮੋਸ਼ਨ ਨਾ ਸਮਝਦੇ ਹੋਣ ਤੇ ਬੰਦਾ ਮਰਦਾ। ਉਸੇ ਚੱਕਰ 'ਚ ਇਹਨਾਂ ਨੇ ਫਿਲਮ ਬਣਾਈ ਆ ਤੇ ਭਾਜਪਾ ਨੂੰ ਬੜਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਵਾਜਪਾਈ ਸਾਹਿਬ ਨੂੰ ਬਹੁਤ ਵੱਡਾ ਦਿਖਾਉਣਾ ਚਾਹਿਆ ਹਨਾ, ਅਟਲ ਬਿਹਾਰੀ ਵਾਜਪਾਈ ਨੂੰ, ਤੇ ਦੱਸਿਆ ਭਈ ਇਹ ਪਾਰਟੀ ਪਹਿਲਾਂ ਐਦਾਂ ਸੀ, ਚੰਗੀ ਸੀ ਤੇ ਤਸ਼ੱਦਦ ਕਰਦੀ ਸੀ ਕਾਂਗਰਸ। ਠੀਕ ਹੈ, ਕਾਂਗਰਸ ਗਲਤ ਸੀ, ਤੇ ਆਪਾਂ ਹੁਣ ਅੱਜ ਕੀ ਕਰ ਰਹੇ ਹਾਂ, ਅੱਜ ਕਿਉਂ ਕਰ ਰਹੇ ਹਾਂ, ਆਪਾਂ ਉਹ ਬਦਲਾ ਲੈਣਾ ਹੈ ਹਨਾ। ਪਬਲਿਕ ਨੇ ਤਾਂ ਮਾੜਾ ਤੁਹਾਡਾ ਕੁਝ ਨਹੀਂ ਕੀਤਾ। ਤੇ ਫਿਲਮ ਅੱਗੇ ਚੱਲ ਕੇ ਜੇ ਡਾਇਰੈਕਸ਼ਨ ਤੋਂ ਬਾਅਦ ਗੱਲ ਕਰੀਏ, ਮਿਊਜ਼ਿਕ ਸੋ ਸੋ ਆ ਤੇ ਆਰਟ ਡਾਇਰੈਕਟਰ ਦਾ ਕੰਮ ਬਹੁਤ ਢਿੱਲਾ ਆ। ਜਦੋਂ ਸੈੱਟ ਤੋੜਿਆ ਜਾਂਦਾ ਤੇ ਸਾਫ਼ ਪਤਾ ਲੱਗਦਾ ਪਿਆ ਆਰਟ ਡਾਇਰੈਕਟਰ ਨੇ ਜੋ ਕੀਤਾ ਉਹ ਕੋਈ ਇੰਨਾ ਵਧੀਆ ਕੰਮ ਨਹੀਂ ਕੀਤਾ। ਤੇ ਐਕਟਿੰਗ ਜੇ ਕਹੀਏ, ਐਕਟਿੰਗ ਕੰਗਣਾ ਰਣੌਤ ਦੀ ਬਾ ਕਮਾਲ ਹੈ ਜੀ। ਉਹਨੇ ਬਹੁਤ ਅੱਛਾ ਕਰੈਕਟਰ ਨਿਭਾਇਆ, ਕਿਰਦਾਰ ਨਿਭਾਇਆ। ਜਿੱਦਾਂ ਆਪਾਂ ਦਿਖਾਉਨੇ ਐਂਡ ਦੇ ਵਿੱਚ ਜਿਹੜਾ ਪਹਿਲਾ ਸੀਨ ਤੋਂ ਪੰਜਾਬੀਆਂ ਲਈ ਰੌਲਾ ਪਿਆ ਸੀਗਾ ਕਿ ਭਾਈ ਉਹ ਅਹ, ਕਹਿੰਦੀ ਆ ਭਈ ਮੇਰੇ ਪੁੱਤਾਂ ਵਰਗਾ ਆ, ਆਪਾਂ ਸਾਰੇ ਸਰਦਾਰ ਡਿਊਟੀ ਤੋਂ ਨਹੀਂ ਹਟਾਉਣੇ, ਤੇ ਉਹ ਪੁੱਤ ਹੀ ਉਹਨਾਂ ਨੂੰ ਮਾਰਦਾ, ਉਹ ਸੀਨ ਕੱਟਤਾ ਗਿਆ, ਡਾਇਲੌਗ ਕੱਟ ਦਿੱਤਾ ਗਿਆ ਤੇ ਉਹਦੇ ਵਿੱਚ ਇਹ ਦਿਖਾਤਾ ਵੀ ਨਹੀਂ, ਥੋੜੇ ਜਿਹੇ ਸਿੰਘ- ਸਿੱਖਾਂ ਕਰਕੇ ਮੈਂ ਸਾਰੇ ਸਿੱਖਾਂ ਨੂੰ ਅਹ, ਦਰਕਿਨਾਰ ਨਹੀਂ ਕਰ ਸਕਦੀ, ਉਹਦੀ ਡਿਊਟੀ ਰਹਿਣ ਦਿਓ। ਪਰ ਉਹੀ ਬੰਦਾ ਉਹਨੂੰ ਐਂਡ ਦੇ ਵਿੱਚ ਗੋਲੀਆਂ ਮਾਰਦਾ, ਉਹ ਚੀਜ਼ ਦਿਖਾਈ ਹੈ। ਤੇ ਕੁਝ ਲੋਕ ਚੈਨਲਾਂ ਤੇ ਰੌਲਾ ਪਾਉਂਦੇ ਆ ਵੀ ਐਮਰਜੈਂਸੀ ਨਾ ਆਇਆ ਤੇ ਐਮਰਜੈਂਸੀ ਹੀ ਦਿਖਾਉਣੀ ਚਾਹੀਦੀ ਹੈ। ਚਮਕੀਲੇ ਤਾਂ ਇਕੱਲਾ ਚਮਕੀਲੇ ਨੂੰ ਗਾਉਂਦੇ ਹੀ ਦਿਖਾਉਂਦੇ ਨਾ, ਬਾਕੀ ਚੀਜ਼ਾਂ ਨਾ ਦਿਖਾਉਂਦੇ। ਉਹਦੇ ਵਿੱਚ ਕੀ ਹਾਈਲਾਈਟ ਕੀਤਾ ਉਹਨਾਂ ਨੇ, ਤੁਸੀਂ ਉਹ ਸੋਚੋ। ਇਹ ਸਿਆਣੇ ਬਣਨ ਦੀ ਪਬਲਿਕ ਨੂੰ ਲੋੜ ਹੈ, ਲੇਕਿਨ ਪਬਲਿਕ ਨੂੰ ਉੱਪਰਲੇ ਲੈਵਲ ਦਾ ਨਹੀਂ ਪਤਾ। ਜਿਹੜਾ ਉਸ ਲੈਵਲ ਤੇ ਉਸ ਦੌਰ ਦੇ ਵਿੱਚ ਬਹਿੰਦਾ ਉੱਠਦਾ, ਉਹਨੂੰ ਇਹਨਾਂ ਦਾ ਪਤਾ ਹੁੰਦਾ, ਤੇ ਉਹ ਇਸ ਕਰਕੇ ਅਸੀਂ ਇਹਨਾਂ ਦੀਆਂ ਗੱਲਾਂ ਕਰਦੇ ਹਾਂ, ਪਬਲਿਕ ਸਮਝ ਨਹੀਂ ਸਕਦੀ। ਕੁੱਲ ਮਿਲਾ ਕੇ ਫਿਲਮ ਜਿਹੜੀ ਆ ਥੋੜ੍ਹੀ ਜਿਹੀ ਢਿੱਲੀ ਚੱਲਦੀ ਆ, ਇੰਨੀ ਵਧੀਆ ਨਹੀਂ ਹੈ, ਕਿਉਂਕਿ ਅਹ, ਕੰਗਣਾ ਰਣੌਤ ਜੀ ਮੇਰੇ ਹਿਸਾਬ ਨਾਲ ਇਹਦੇ ਵਿੱਚ ਨਾ ਇਮੋਸ਼ਨਲੀ ਮਾਰੇ ਗਏ, ਉਹਨਾਂ ਨੂੰ ਇਹ ਸ਼ਾਇਦ ਪ੍ਰੋਜੈਕਟ ਨਹੀਂ ਕਰਨਾ ਚਾਹੀਦਾ ਸੀ। ਬਾਕੀ ਕੁਝ ਬੰਦੇ ਆ ਭਾਈ ਸਾਹਿਬ ਰੌਲਾ ਪਾਉਂਦੇ ਆ ਕਿ ਫਲਾਨੀ ਫਿਲਮ ਆ ਰਹੀ ਆ ਜੀ, ਉਹਨਾਂ ਨੇ ਦਾੜ੍ਹੀਆਂ ਵਧਾ ਲੀਆਂ। ਹੁਣ ਮੈਂ ਉਹਦੀ ਗੱਲ ਕਰਦਾ ਵੀ ਜਿਹੜੀ ਗੱਲ ਮੈਂ ਤੁਹਾਨੂੰ ਪਹਿਲਾਂ ਦੱਸੀ ਆ ਵੀ ਜਿਹੜੇ ਐਸਜੀਪੀਸੀ ਵਾਲੇ ਰੌਲਾ ਪਾ ਰਹੇ ਉਹਨਾਂ ਨੂੰ ਕੀ ਕਰਨਾ ਚਾਹੀਦਾ। ਕਹਿੰਦੇ ਆ ਜੀ ਆਹ ਸਿੰਘਾਂ ਦੀ ਫਿਲਮ ਆ ਰਹੀ ਆ, ਦਾੜ੍ਹੀ ਵਧਾ ਲਈ ਆ ਉਹਨੇ, ਅਸਲੀ ਦਾੜ੍ਹੀ ਵਧਾਈ ਆ ਗਿੱਪੀ ਗਰੇਵਾਲ ਨੇ। ਇਹ ਭਾਈ ਸਾਹਿਬ ਜਿਹੜੇ ਪ੍ਰੈਸ ਰਿਪੋਰਟਰ ਨੇ, ਨਿਊਜ਼ ਵਾਲੇ ਨੇ, ਇਹ ਬਹੁਤ ਸੱਚੇ ਬਣਦੇ। ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਕਿਹੜਾ ਸ਼ੈਂਪੂ ਲਾਇਆ ਇਹਨਾਂ ਨੇ, ਇੰਨੀ ਛੇਤੀ ਵੱਧ ਗਈ ਦਾੜ੍ਹੀ ਹੈ? ਥੋੜੇ ਦਿਨ ਪਹਿਲਾਂ ਤਾਂ ਦਾੜ੍ਹੀ ਕਟਾਈ ਫਿਰਦਾ ਸੀ, ਹੁਣ ਇਹ ਅਰਦਾਸ ਹੋਈ ਐ, ਇੰਨੀ ਛੇਤੀ ਇੰਨੀ ਲੰਬੀ ਦਾੜ੍ਹੀ ਨਹੀਂ ਹੁੰਦੀ। ਜੱਸੜ ਨੇ ਸ਼ਾਇਦ ਵਧਾਈ ਆ, ਪਰ ਇਹਨਾਂ ਫਿਲਮ ਵਿੱਚ ਜਿਹੜੀ ਅਰਦਾਸ ਆਉਂਦੀ ਹੈ ਹੰਡਰਡ ਪਰਸੈਂਟ ਬੰਦ ਹੋਣੀ ਚਾਹੀਦੀ ਹੈ। ਜਦੋਂ ਇਹ ਸ਼ੂਟ ਹੁੰਦੀ ਹੈ, ਮੂੰਹ 'ਚ ਲੋਕਾਂ ਦੇ ਜਰਦਾ ਹੁੰਦਾ, ਜੇਬ 'ਚ ਸਿਗਰਟਾਂ ਹੁੰਦੀਆਂ ਤੇ ਇਦਾਂ ਹੀ ਥੀਏਟਰ ਦੇ ਵਿੱਚ ਹੁੰਦਾ। ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਸਿੱਖਾਂ ਨੂੰ, ਨਾ ਕਿ ਆਹ ਜਿਹੜੇ ਪਾਸੇ ਨੂੰ ਰੌਲਾ ਪਾਈ ਤੁਰੀ ਜਾਂਦੇ ਆ। ਬਹੁਤਾ ਮੀਡੀਆ ਇਹਨੂੰ ਤਾਂ ਬਦਨਾਮ ਕਰਦਾ ਕਿ ਮੀਡੀਆ ਨੂੰ ਠੋਕ ਠੋਕ ਕੇ ਜਵਾਬ ਦਿੰਦੀ ਹੁੰਦੀ ਸੀ। ਜਦੋਂ ਟਾਈਮ ਲੱਗਦਾ ਮੀਡੀਆ ਦਾ, ਮੀਡੀਆ ਬਦਲਾ ਲੈਂਦਾ।
ਤੇ ਇਹ ਚੀਜ਼ਾਂ ਬਹੁਤ ਗਲਤ ਨੇ। ਸਿਨੇਮਿਆਂ 'ਚ ਜਾਂਦੇ ਆ, ਜਿੱਥੇ ਜਾਂਦੇ ਆ, ਜੈ ਜੈਕਾਰ ਕਿਹਦੀ ਹੁੰਦੀ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਮੀਡੀਆ ਸਾਰਾ ਉਹਨਾਂ ਦਾ ਹੀ ਆ। ਇਹ ਭਾਈ ਸਾਹਿਬ ਨੇ ਇਹ ਵੀ ਕਿਹਾ ਵੀ ਜਿਹੜੀ ਅਕਾਲ ਫਿਲਮ ਆ ਰਹੀ ਆ, ਅਸੀਂ ਇਹਨਾਂ ਤੋਂ ਲੈਣਾ ਦੇਣਾ ਕੁਝ ਨਹੀਂ। ਲੈਣਾ ਦੇਣਾ ਤੁਸੀਂ ਕਿਉਂ ਕੁਝ ਨਹੀਂ ਆ ਭਾਈ? ਗਿੱਪੀ ਗਰੇਵਾਲ ਤੁਹਾਡੇ ਅੰਨਦਾਤਾ ਜਿਹੜੇ ਅਮਨ ਖਟਕੜ ਹੈ, ਉਹਨਾਂ ਦਾ ਦੋਸਤ ਹੈ ਤੇ ਤੁਹਾਨੂੰ ਪ੍ਰੋਮੋਸ਼ਨ ਲਈ ਪੈਸੇ ਮਿਲਦੇ ਨੇ, ਤੁਸੀਂ ਕਿਉਂ ਨਹੀਂ ਲੈਣਾ ਦੇਣਾ? ਸੱਚ ਬੋਲਿਆ ਕਰੋ ਜਾਂ ਸੱਚੇ ਬਣਨ ਦੀ। ਪਰਦੇ ਤੇ ਜੋ ਲੋਕ ਨੇ ਧਰਮੀ, ਉਹ ਲੁੱਟਣ ਭਗਵਾਨ ਕਿਸੇ ਦਾ, ਫਿਲਮੀ ਲੋਕ ਤੇ ਵੇਚਣਾ ਚਾਹੁੰਦੇ ਅੱਲਾ ਮੇਰਾ ਰਾਮ ਕਿਸੇ ਦਾ। ਇਹ ਗੇਮਾਂ ਜਿਹੀਆਂ ਨਾ ਕਰਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ। ਸੋਮਵਾਰ ਤੇ ਸ਼ਨੀਵਾਰ ਇੱਕ ਵੀਡੀਓ ਪਾਉਣ ਦੀ ਕੋਸ਼ਿਸ਼ ਕਰਿਆ ਕਰੂੰਗਾ, ਪਾਈ ਜਾਇਆ ਕਰੂੰਗਾ। ਕੁੱਲ ਮਿਲਾ ਕੇ ਇਹੀ ਹਿਸਾਬ ਕਿਤਾਬ ਹੈ ਜੀ। ਡਾਇਰੈਕਸ਼ਨ ਦੀ ਜਿਹੜੀ ਛੋਟੀ ਮੋਟੀ ਗੱਲ ਤੁਹਾਨੂੰ ਦੱਸੀ ਆ, ਇਹ ਅਕਸਰ ਹੁੰਦੀ ਹੈ, ਬਹੁਤ ਲੋਕ ਭੁੱਲ ਜਾਂਦੇ ਨੇ। ਲਾਈਟਾਂ ਉਹਨਾਂ ਦਿਨਾਂ 'ਚ ਕਾਲੀਆਂ ਹੁੰਦੀਆਂ ਸੀ, ਅੱਧੀਆਂ ਲਾਈਟਾਂ। ਮਿਹਰਬਾਨੀ, ਸ਼ੁਕਰੀਆ।